छाछ सर, ले सर नंबर भाई मिस्टर में 3.75 ये देख देता हूं जरा डिलीट कर 75 कलर 75 ब्राउन ड्राइवर का जीरो नहीं पाया मैंने जीरो सर हां मेरे कर लो यार ਸਰ ਇਧਰ ਕਰੋ ਲੈ ਲਾਈਨ ਚੈੱਕ ਕਰ ਲੈ ਅੱਜ ਮੈਂ ਬੋਲਦਾ ਨਹੀਂ ਕਰਦਾ ਸਭ ਇਹ ਕੋਈ ਨਹੀਂ ਚਾਹਤ ਕੋਈ ਨਹੀਂ ਜਾਣਾ ਚਾਹੁੰਦਾ ਅਰੇ ਕੋਈ ਨਹੀਂ ਅੱਜ ਮੈਂ ਇਹ ਬੋਲਦਾ ਹਾਂ ਅੱਜ ਇਹ ਬੋਲਦਾ ਹਾਂ ਇੱਕ ਇੱਕ ਮਿੰਟ ਦੇ ਲਈ ਰਹਿਤ ਕਾ ਦੋ ਸਮਾਨੀ ਇਹ ਸੋਚਦਾ ਕਿ ਉਹ ਉਹ ਕਿ ਉਹ ਜੀ ਬਾਜੀ ਕਰੀ ਜਦੋਂ ਤਾਰੇ ਨਹੀਂ ਸਰ ਇਹ ਹਾਂ ਜੀ ਸਰ ਦੱਸੋ ਜੀ ਜੀ ਸਰ ਆਪਲੇ ਨੰਨੇ ਤੋਂ ਬੋਲੂਗਾ ਉਹ ਵੀ ਰਹੀ ਕਰੀਏ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਜੀ ਤੋਂ ਵੱਧ ਹੀਰੋਇਨ 1 ਕਿਜੀ ਆਈਸ ਮੈਟਾਫੈਟਾਮਾਈਨ ਇੱਕ ਬਲੌਕ ਪਿਸਟਲ 9 ਐਮ ਐਮ ਤੇ 7 ਜਿਹੜੇ ਹੈ ਕਾਟਲ ਦੇ ਜਿਹੜੇ ਕਿਊਜ਼ ਨੇ ਡਰੱਗ ਕਾਟਲ ਦੇ ਤੇ ਵੈਪਨਸ ਦੀ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਕਰਾਸ ਪੁਸ਼ਨ ਕੀਤੀ ਜਾਂਦੀਆਂ ਕਨਸਾਈਨਮੈਂਟ ਉਹ ਕਿਊਜ਼ ਫੜੇ ਨੇ ਦੋ ਏਰੀਆਜ਼ ਇਹਦੇ ਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ ਅਮਰਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ ਰਾਜਾ ਤਾਲ ਸਪਿੰਡੀ ਸੈਦਾ ਏਰੀਆ ਟਾਰੀ ਸਾਈਡ ਤੇ ਤੇ ਦੁਰਾਂਗਲਾ ਤੇ ਕਲਨੌਰ ਸਾਈਡ ਉੱਤੇ ਸੇ ਗੁਰਦਾਸਪੁਰ ਸੋ ਇਹਦੇ ਚ ਸਾਡੀ ਟੀਮ ਨੇ ਬਹੁਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਨੂੰ ਫੋਲੋ ਕੀਤਾ ਔਰ ਪਾਕ ਪੇਸ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ 카ਰਟਲ ਸਾਈਡ ਬਾਈ ਸਾਈਡ ਬਸਟ ਕੀਤੇ ਗਏ ਸਭ ਤੋਂ ਪਹਿਲਾਂ ਜਿਹੜਾ ਜੱਜ ਵੀਰ ਸਿੰਘ ਜੱਜ ਹੈਗਾ ਪਿੰਡੀ ਸੈਦਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਇਹਨੂੰ ਫੜਿਆ ਗਿਆ ਸੀ ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਐਲੀਅਸ ਜਸ ਇਹ ਰਾਜਾ ਤਾਲ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਇਹ ਤੋਂ ਵੀ ਹੀਰੋਇਨ ਰਿਕਵਰ ਹੋਈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਪੇ ਸੈਂਡਲਰਸ ਦੇ ਰਾਹੀਂ ਇਹਨਾਂ ਨਾਲ ਜੁੜੇ ਕੇ ਬੰਦੇ ਗੁਰਦਾਸਪੁਰ ਜਿਹੜਾ ਬਾਰਡਰ ਏਰੀਆ ਉੱਥੋਂ ਦੇ ਦੁਰੰਗਲਾ ਔਰ ਕਲਣਾ ਔਰ ਦਾ ਲੋਪਾ ਪਿੰਡ ਹੈ ਉੱਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ ਹਰਪਿੰਦਰ ਪਿੰਦਾ ਤੇ ਤਰਨਪ੍ਰੀਤ ਇਹ ਤਿੰਨੋਂ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਫੜੇ ਗਏ ਔਰ ਇਹਨਾਂ ਤੋਂ 2 ਕਿਜੀ 200 ਗ੍ਰਾਮ ਦੇ ਕਰੀਬ ਜਿਹੜੀ ਹੈ ਹੀਰੋਇਨ ਬ੍ਰਾਮਧੋਈ ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ ਤੇ ਮਨਦੀਪ ਇਹ ਵੀ ਬੂਆ ਨੰਗਲੀ ਦਾ ਪੀਐਸ ਰਾਜਾ ਸੰਸੀ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਦੋਨੋਂ ਤੋਂ 1 ਕਿਜੀ ਆਇਸ ਮੈਟਾਫੈਟਾਮਾਈਨ ਇਹ ਜਿਹੜਾ 9 ਐਮ ਐਮ ਬਲੌਕ ਪਿਸਟਲ ਇੱਕ ਤੋਂ ਟੋਟਲ ਰਿਕਵਰੀ ਜਿਹੜੀ ਹੈ ਦੇ ਵਿੱਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਟਲ ਦੀ ਜੋ ਗੱਲ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜੱਜਬੀਰ ਜਿਹੜਾ ਹੈਗਾ ਪਹਿਲਾਂ ਇਹਦੇ ਤੇ ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਜਨਾਲੇ ਦੇ ਵਿੱਚ ਇਸੇ ਤਰ੍ਹਾਂ ਜਸਪਾਲ ਜਸ ਜਿਹੜਾ ਰਾਜਾ ਤਾਲ ਵਾਲਾ ਇਹਦੇ ਖਿਲਾਫ ਵੀ ਆਮ ਜ਼ਕਤਾ ਜਨਾਲੇ ਦੇ ਵਿੱਚ ਆ ਉੱਥੇ ਵੀ ਤੋਂ ਪਿਸਤਲ ਦੀ ਰਿਕਵਰੀ ਹੋਈ ਸੀਗੀ ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ ਦਵਿੰਦਰ ਬਾਓ ਜਿਹੜਾ ਹੈਗਾ ਗੋਆ ਨੰਗਲੀ ਪੀਐਸ ਰਾਜਸਥਾਨ ਸੀ ਜਿੱਥੋਂ ਮੈਟਰਫੈਟਾਮਾਈਨ ਆਈਸ ਮਿਲੀ ਹੈ ਉਹਦੇ ਖਿਲਾਫ ਪਹਿਲਾਂ ਜਿਹੜੇ ਹੈ ਦੋ ਮੁਕਦਮੇ ਨੇ ਹੀਰੋਇਨ ਦੇ ਰਾਣਾ ਕੰਬੋ ਅਮਰਸਰ ਰੂਰਲ ਤੇ ਲੋਪੋ ਕੇ ਤੇ ਇਹ तकरीबन 1.5 ਸਾਲ ਪਹਿਲਾਂ ਦੁਬਈ ਤੋਂ ਵਾਪਸ ਆਏ ਇੰਡੀਆ ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ ਸਮਗਲਰਸ ਦਾ ਇਹਦੇ ਕੰਟੈਕਟਸ ਪੈਦਾ ਹੋਏ ਤੇ ਆ ਕੇ ਇਹਨੇ ਕੰਮ ਸ਼ੁਰੂ ਕਰ ਦਿੱਤਾ ਇੱਥੇ ਔਰ ਜਿਹੜਾ ਬਲੌਕ ਵੀ ਇਹਨਾਂ ਨੇ ਨਾਲ ਮੰਗਾਇਆ ਸੋ ਬੇਸਿਕਲੀ ਇਹ ਬੰਦੇ ਕੰਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇਥੇ ਉਹਨੂੰ ਵੇਚਦੇ ਸੀ ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ ਅੰਮ੍ਰਿਤਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਉਹ ਸਾਹਮਣੇ ਆਏ ਨੇ ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ ਵਿੱਚ ਮੈਂ ਦੁਬਾਰਾ ਦੇਖੀ ਹੈ ਇਸ ਕੇਸ ਜਿਹੜੇ ਬਾਕੀ ਕੇਸਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਜਾ ਰਹੀ ਹੈ ਫਾਈਨੈਂਸ਼ੀਅਲ ਜਿਹੜੇ ਇਹਦਾ ਨੈਟਵਰਕ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ ਉੱਥੇ ਆਪਣੇ ਕੰਟੈਕਟ ਸਟੈਬਲਿਸ਼ ਕਰ ਰਹੇ ਨੇ ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦਿ ਬਾਰਡਰ ਪਾਕਿਸਤਾਨ ਦੇ ਸਮਗਲਸ ਦੇ ਨਾਲ ਜਿਹੜੇ ਇਹਨਾਂ ਦਾ ਰਾਫਤਾ ਪੈਦਾ ਹੋ ਜਾਂਦਾ ਹੈ ਉੱਥੋਂ ਆ ਕੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਇਹ ਕੰਮ ਕਰਦੇ ਆ ਤੇ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ 4kg ਪਲਸ ਜਿਹੜੀ ਹੈ ਜੀ ਹਿਰੋਇਨ ਹੈ ਔਰ 1 ਕਿਜੀ ਮੈਟਾਫੈਟਾਮਾਈਨ ਹੈ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ ਕਿਉਂਕਿ 50 ਗ੍ਰਾਮਸ ਦੇ ਉੱਤੇ ਮੈਟਾਫੈਟਾਮਾਈਨ ਕਮਰਸ਼ਲ ਮੰਨੀ ਜਾਂਦੀ ਹੈ ਸਾਡੇ ਐਨਡੀਪੀਐਸ ਅੱਟ ਜਦੋਂ ਕਿ 250 ਗ੍ਰਾਮ ਇਹ ਜਾ ਕੇ ਹਿਰੋਇਨ ਜਿਹੜੀ ਹੈ ਉਹ ਕਮਰਸ਼ਲ ਹੁੰਦੀ ਹੈ ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕੀਪਿੰਗ ਇਨ 뷰 ਕਿ ਜਿੱਦਾਂ ਡਰੋਨਸ ਰਾਹੀਂ ਅੱਜਕੱਲ ਕਨਸਾਈਨਮੈਂਟ ਪੁਸ਼ ਹੋ ਰਹੀਆਂ ਤੇ ਇਹਦੀ ਸਾਡੀ ਜਿਹੜੀ ਟੀਮ ਹੈ ਦੀਦੀ ਰਹਿਨਮਾਈ ਇਨਸਪੈਕਟਰ ਮੋਲਕਦੀਪ ਸਿੰਘ ਇਨਸਪੈਕਟਰ ਸੀਆਈਏ ਅਮਰਸਰ ਕਮਿਸ਼ਨਰੇਟ ਕਰ ਰਹੀ ਸੀ ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ ਏਸੀਪੀ ਨਾਰਥ ਰਿਸ਼ਭ ਜੀ ਸਾਡੇ ਪਾਰਸਕਰਕ ਨਵੇਂ ਆਫੀਸਰ ਨੇ ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀਬ ਮੁਬਾਰਕ ਦਿੰਦਾ ਕਿ ਇਹਨਾਂ ਨੇ ਬੜਾ ਸਿਗਨੀਫੀਕੈਂਟ ਜਿਹੜੇ ਕਾਟਲ ਨੇ ਡਰੱਗ ਦੇ ਉਬਸਤ ਕੀਤੇ ਹੈ ਵਿਨਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ ਉਹ ਅਸੀਂ ਜਲਦੀ ਫੜਾਂ ਟੋਟਲ ਕਿੰਨੇ ਬੰਦੇ ਰੈਸਟ ਹੋਏ ਪੁਲਿਸ ਦਾ ਸੱਤ ਬੰਦੇ ਟੋਟਲ ਹੋਏ ਆ ਜੀ ਦੋ ਆਈਸ ਵਾਲੇ ਮੋਡਿਊਲ ਚ ਨੇ ਜੀ ਤੇ ਹਿਰੋਇਨ ਦੇ ਵਿੱਚ ਪੰਜ ਬੰਦੇ ਸਰ ਆਈਸ ਜਿਹੜਾ ਬਹੁਤ ਮਹਿੰਗਾ ਨਸ਼ਾ ਕਰਿਆ ਜਾਂਦਾ ਇਹਨੂੰ ਜ਼ਿਆਦਾਤਰ ਹਾਈ ਪ੍ਰੋਫਾਈਲ ਪਾਰਟੀਆਂ ਦੇ ਵਿੱਚ ਜਿਹੜਾ ਯੂਜ਼ ਕੀਤਾ ਜਾਂਦਾ ਆਮ ਨਸ਼ਾ ਦੇ ਦੋਸੋਂ ਦੀ ਫੰਦੀ ਆ ਜਿਹਨੂੰ ਆਮ ਕਹਿੰਦੇ ਆਪਾਂ ਚਲਦੀ ਆ ਲੇਕਿਨ ਆਈਸ ਆਮ ਕਰਦੇ ਦੀ ਪਹੁੰਚ ਤੋਂ ਬਾਹਰ ਹੈ ਇਹ ਜਿਹੜਾ ਹਾਈ ਪ੍ਰੋਫਾਈਲ ਦੇ ਵਿੱਚ ਇੱਕ ਪਾਰਟੀਜ਼ ਰੱਜੀਆ ਉਹ ਸਾਇਕੀਜ਼ ਦੇ ਵਿੱਚ ਸਪਲਾਈ ਕਰਦੇ ਸੀ ਉਹ ਉਹੀ ਇੱਕ ਸਰੋਤ ਜਿੱਥੇ ਕਰਦੇ ਸੀ ਇਹ ਵੀ ਮੇਰੇ ਖਿਆਲ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿੰਨਾ ਸਰ ਐਕਸਪਲੋਰ ਕਰ ਸਕਦੇ ਬਿਲਕੁਲ ਨਿਊ ਇਅਰ ਵਾਲੀ ਗੱਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਓ ਜਿਆਦਾ ਕੋਕੇਨ ਵਗੈਰਾ ਜੀ ਮੈਟਾਫੇਟਾਮਾਈਨ ਜਿਵੇਂ ਅੱਗੇ ਵੀ ਅਪਰ ਡਿਸਕਸ ਕੀਤਾ ਹੈਇਰੋਇਨ ਦਾ ਇੱਕ ਸਬਸਟੀਟਿਊਟ ਜਿਹੜਾ ਉਹ ਤਿਆਰ ਕੀਤਾ ਜਾਂਦਾ ਲੈਬ ਦੇ ਵਿੱਚ ਠੀਕ ਹੈ ਹਿਰੋਇਨ ਦਾ ਜੋ ਸਾਨੂੰ ਪਤਾ ਲੱਗਿਆ ਐਸ ਪਰ ਇੰਟਰੋਗੇਸ਼ਨਸ ਜਾਂ ਇੰਟੈਲੀਜੈਂਸ ਇਨਪੁਟਸ ਇਹ ਅਫਗਾਨਿਸਤਾਨ ਦੇ ਵਿੱਚ ਜਿਹੜੀ ਓਪੀਐਮ ਦੀ ਜਿਹੜੀ ਤੇ ਪੌਪੀ ਦੀ ਜਿਹੜੀ ਕਲਟੀਵੇਸ਼ਨ ਉਹਨੂੰ ਥੋੜਾ ਘਟਾਇਆ ਗਿਆ ਹੈ ਉਹਦੇ ਕਰਕੇ ਜਿਹੜੇ ਇਹਦਾ ਇੱਕ ਸਬਸਟੀਟਿਊਟ ਤਿਆਰ ਕੀਤਾ ਜਾਂਦਾ ਹੈ ਲੈਬ ਦੇ ਵਿੱਚ ਔਰ ਪਾਕਿਸਤਾਨ ਦੇ ਵਿੱਚ ਇਹ ਕਾਫੀ ਮਤਲਬ ਇਹਨਾਂ ਨੂੰ ਪ੍ਰਚਲਿਤ ਚੱਲ ਰਿਹਾ ਹੈ ਕਿਉਂਕਿ ਇਹਦੇ ਨਾਲ ਥੋੜੀ ਕੁਆਂਟੀਟੀ ਨਾਲ ਹੀ ਨਸ਼ੇ ਦੀ ਕਿੱਕ ਜ਼ਿਆਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਚਾਰ ਗੁਣਾ ਆਪਾਂ ਮੰਨ ਸਕਦੇ ਆ ਹੀਰੋਇਨ ਨਾਲ ਜ਼ਿਆਦਾ ਇਹਦੀ ਜਿਹੜੀ ਐਫੀਕੇਸੀ ਸਮਝ ਲਓ ਜਾਂ ਪੰਜ ਸਮਝ ਲਓ ਉਸ ਕਰਕੇ ਇਹ ਜਿਹੜੀ ਹੈ ਉਹਦਾ ਇੱਕ ਸਬਸਟੀਟਿਊਟ ਵੱਲੋਂ ਲੋਕੀ ਲੈ ਕੇ ਆ ਰਿਹਾ ਹੁਣ ਈਜ਼ੀ ਟੂ ਕੈਰੀ ਹੈ ਕਿਥੇ 4 ਕਿਲੋ ਲੈ ਕੇ ਜਾਣੀ ਕਿਥੇ 1 ਕਿਲੋ ਲਗਾਉਣੇ ਵੀ ਸੌਖੀ ਹੈ ਜੀ ਸਰ ਧੁੰਦ ਦੇ ਕਾਰਨ ਕਿੰਨਾ ਕੁ ਇਜ਼ਾਫਾ ਹੋਇਆ ਹੈ ਜੀ ਧੁੰਦ ਦੇ ਕਾਰਨ ਜਿਹੜੇ ਦਿੱਤਾ ਜਾ ਰਿਹਾ ਹੌਸਟਲ ਉੱਤੇ ਫਾਕੀ ਜ਼ਿਆਦਾ ਕੀ ਜਿਹੜੀ ਅਵਾਜ਼ ਕੀਤੀ ਹੈ ਤਾਂ ਲੱਗਦਾ ਹੈ ਕਿ ਡਰੋਨ ਦੀ ਗਤੀਵਿਧੀ ਜ਼ਿਆਦਾ ਹੋ ਗਈ ਹੈ ਨਾ ਡੈਫੀਨਿਟਲੀ ਜੇ ਲੋਕਲਾਈਮੈਟਿਕ ਤੇ ਵੈਦਰ ਜਿਹੜਾ ਹੈ ਉਹਨੂੰ ਇਨਫਲੂਐਂਸ ਕਰਦੀਆਂ ਨੇ ਚੀਜ਼ਾਂ ਨੂੰ ਕਿਉਂਕਿ ਵਿਜ਼ਿਬਿਲਟੀ ਬੜੀ ਘਟ ਜਾਂਦੀ ਹੈ ਔਰ ਫੋਰਸਸ ਨੂੰ ਆਇਡੈਂਟੀਫਿਕੇਸ਼ਨ ਹੋਰ ਗੱਲਾਂ ਔਰ ਜਿਹੜੀ ਗੱਲ ਹੋਰ ਵੀ ਬੜੀ ਇੰਪੋਰਟੈਂਟ ਆ ਰਹੀ ਹੈ ਸਾਡੀ ਇਨਵੈਸਟੀਗੇਸ਼ਨ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸਵੇਰੇ अर्ਲੀ ਮਾਰਨਿੰਗ ਜਿਹੜਾ ਜਿਆਦਾ ਡਰਾਪਿੰਗਸ ਹੋ ਰਹੀਆਂ ਉਹਦਾ ਕਾਰਨ ਇਹ ਦੱਸਿਆ ਕਿ ਰਿਲੀਜੀਅਸ ਪਲੇਸਸ ਤੇ ਉਸ ਟਾਈਮ ਪਾਰਟ ਜਾਂ ਕੋਈ ਲਾਊਡ ਸਪੀਕਰ ਦੇ ਉੱਤੇ ਰਿਲੀਜੀਅਸ ਪ੍ਰੇਅਰਸ ਚੱਲ ਪੈਂਦੀਆਂ ਉਹਦੇ ਕਰਕੇ ਜਿਹੜੀ ਡਰੋਨ ਦੀ ਜਿਹੜੀ ਆਵਾਜ਼ ਹੈ ਉਹ ਥੋੜੀ ਦੱਬ ਜਾਂਦੀ ਹੈ ਬੰਦੇ ਇੰਨਾ ਈਜ਼ੀ ਨਹੀਂ ਰਹਿੰਦਾ ਉਹਨੂੰ ਡਿਟੈਕਟ ਕਰਨਾ ਸੋ ਬੇਸਿਕਲੀ ਉਹ ਟਾਈਮਿੰਗਸ ਤੇ ਵੈਦਰ ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਪਤਾ ਜਿਹੜੇ ਕ੍ਰਿਮੀਨਲ ਐਲੀਮੈਂਟ ਹੈ ਜਾਂ ਸਮਗਲਰ ਨੇ ਉਹ ਇਸ ਚੀਜ਼ਾਂ ਨੂੰ ਦੇਖਦੇ ਰਹਿੰਦੇ ਆ ਕੋਈ ਐਂਟੀ ਡਰੋਨ ਸਿਸਟਮ ਵੀ ਕਹਿੰਦੇ ਸੀ ਲੱਗਣੇ ਆ ਸੀ ਕੋਈ ਨਹੀਂ ਐਂਟੀ ਡਰੋਨ ਸਿਸਟਮ ਬੜੇ ਅੱਛੇ ਚੱਲ ਰਿਹਾ ਜੀ ਔਰ ਕਾਫੀ ਜ਼ਿਆਦਾ ਪਿੱਛੇ ਰਿਕਵਰੀਜ਼ ਹੋਈਆਂ ਚਾਹੇ ਫਿਰੋਜ਼ਪੁਰ ਸੈਕਟਰ ਹੈ ਜਾਂ ਅੰਮ੍ਰਿਤਸਰ ਸੈਕਟਰ ਹਾਲਾਂਕਿ ਆਪਣੇ ਵਿਸ਼ਾ ਨਹੀਂ ਹੈ ਇੱਥੇ ਤੋਂ ਬੀਐਸਐਫ ਤੋਂ ਇਲਾਵਾ ਪੰਜਾਬ ਪੁਲਿਸ ਦੇ ਵੀ ਜਿਹੜੇ ਡਰੋਨ ਦੇ ਉੱਤੇ ਹਾਂਜੀ ਜਿਹੜਾ ਮਾਸਟਰ ਕਰ ਰਹੇ ਨੇ ਬੱਚੇ ਦਿੱਤੇ ਨੇ ਜੀ ਐਮ ਪੀ 2 ਸਿਸਟਮ ਨੇ ਉਹ ਤਨਾਤ ਨੇ ਜੀ ਬੜਾ ਅੱਛਾ ਕੰਮ ਕਰ ਰਹੀ ਹੈ ਔਰ ਮਤਲਬ ਉਹਦੇ ਤੇ ਚੰਗਾ ਸਿਗਨੀਫੀਕੈਂਟ ਕੰਮ ਹੋ ਰਿਹਾ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਦੋਂ ਡਿਟੈਕਟ ਹੋਈਆਂ ਕਈ ਡਰੋਨ ਇਦਾਂ ਦੇ ਜਦੋਂ ਡਿਟੈਕਟ ਹੋਏ ਜਾਂ ਜੈਮ ਹੋਏ ਵਾਪਸ ਬੇਸ ਤੇ ਚਲੇ ਜਾਂਦੇ ਆ ਸੋ ਜਿਹੜੀ ਟੈਕਨੋਲੋਜੀ ਆ ਉਹਨੂੰ ਮਿਸਯੂਜ਼ ਕਰਕੇ ਜਾਂ ਉਹਦਾ ਯੂਜੇਜ ਇਸ ਤਰ੍ਹਾਂ ਕਰਦੇ ਆ ਕ੍ਰਿਮੀਨਲ ਡੇ ਟੂ ਡੇ ਆਪਣੀਆਂ ਜਿਹੜੀਆਂ ਮੋਡਸ ਆਪਰੇਂਡੀ ਉਹ ਚੇਂਜ ਕਰਦੇ ਰਹਿੰਦੇ ਆ ਕੁਤਾ ਹੋ ਬੜੀਆ ਹੋਣ ਲੱਗ ਪਈਆਂ ਰਾਤੀਂ ਵੀ ਸਨਾਰੇ ਦੁਕਾਨ ਤੇ ਲੁੱਟ ਪਈ ਗਿਆ ਤਾਂ ਦਫਰੋਂ ਕਟਾਫ ਕਰਕੇ ਲੈ ਗਏ ਭਾਈ ਸਾਹਿਬ ਮੈਨੂੰ ਇਹ ਕੱਲ ਦੱਸੋ ਤੁਸੀਂ ਇੱਥੇ ਰਹਿੰਦੇ ਹੋ ਮੈਂ ਵੀ ਇੱਥੇ ਹੀ ਰਹਿਣਾ ਕਿਹੜਾ ਕੇਸ ਅੰਡਰਟੈਕਟਡ ਹੈ ਸਾਰੇ ਨਾਲ ਦੇਖੋ ਜਿਹੜਾ ਸਟਰੀਟ ਕ੍ਰਾਈਮ ਹੈ ਜਾਂ ਪਬਲਿਕ ਦੇ ਵਿੱਚ ਕ੍ਰਿਮੀਨਲ ਤਾਂ ਜਦੋਂ ਦੀ ਸੋਸਾਇਟੀ ਚੱਲੀ ਹੈ ਸਾਰੇ ਦੇ ਸਾਰੇ ਕੇਸ 100% ਟ੍ਰੇਸ ਨੇ ਔਰ ਜਿਹੜਾ ਡਾਕਟਰ ਦੀ ਵਾਲੀ ਗੱਲ ਸਾਡੇ ਤਾਂ ਕੋਈ ਧਿਆਨ ਚਾਹੀ ਨਹੀਂ ਉਹਨੂੰ ਵੀ ਦੇਖ ਲੈਣੇ ਆਪਾਂ ਜਿਹੜੀ ਤੁਸੀਂ ਕਹਿ ਰਹੇ ਹੋ ਪਹਿਲਾਂ ਆਪਾਂ ਇਹਨੇ ਤੇ ਦੇਖੀਏ ਕਿ ਇਹਨੀ ਇੰਟਰਨੈਸ਼ਨਲ ਜਿਹੜੀ ਜਿਹਦਾ ਇੰਪੈਕਟ ਹੈ ਚੀਜ਼ ਦਾ ਉਹ ਕੀਤਾ ਜਾ ਰਿਹਾ ਹੈ ਜੀ ਨਵੇਂ ਸਾਲ ਤੇ ਸਿਕਿਉਰਟੀ ਮੁਲਾਕਾਤ ਦੇਵਾਂਗੇ ਜੀ ਕੱਲ ਤੁਹਾਨੂੰ ਜ਼ਰੂਰ ਡੈਫੀਨਟਲੀ ਬਰੀਫ ਕਰਾਂਗੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗਾ ਸਾਰੀਆਂ ਫਿਕਰਸ

ਦੋ ਦੋਨੋ ਤਰ੍ਹਾਂ ਦੀਆਂ ਗੱਲਾਂ ਆ ਜੀ ਦੇਖੋ ਕ੍ਰਿਮੀਨਲ ਐਲੀਮੈਂਟਸ ਜਿਹੜੇ ਆ ਛੋਟੇ ਲਾਲਚ ਵਾਸਤੇ ਛੋਟੀ ਕਮਾਈ ਵਾਸਤੇ ਜਿਵੇਂ ਤੁਸੀਂ ਇਹ ਡਰੱਗਾਂ ਵਾਲੇ ਵਿੱਚ ਹੀ ਆਪਾਂ ਦੇਖਦੇ ਆ ਕਿ ਮੇਨ ਗੱਲ ਕੀ ਹੈ ਕਿ ਜਲਦੀ ਅਸੀਂ ਲਾਲਚ ਓਵਰਨਾਈਟ ਰਿਚ ਹੋ ਜਾਈਏ ਕੰਮ ਨਾ ਕਰਨਾ ਪਵੇ ਤੇ ਗੰਦੇ ਕੰਮ ਕਰੇ ਰਾਹੀਂ ਜਲਦੀ ਪੈਸੇ ਕਮਾ ਲਈਏ ਸੋ ਉਹਦੇ 'ਚ ਮੈਂ ਹਮੇਸ਼ਾ ਤੁਹਾਡੇ ਰਾਹੀਂ ਅਪੀਲ ਕਰਦਾ ਰਹਨਾ ਯੂਥ ਨੂੰ ਕਿ ਦੇਸ਼ੂ ਡਿਫਰੇਨ ਫ্রম ਦਿਸ ਥਿੰਗ ਇਹ ਮਤਲਬ ਮਿਹਨਤ ਦੀ ਕਮਾਈ ਕਰਨ ਉਹਦੇ 'ਚ ਬਰਕਤ ਮਿਲਦੀ ਆ ਤੇ ਇਹਨਾਂ ਗੱਲਾਂ ਚ ਅਲਟੀਮੇਟਲੀ ਤੁਸੀਂ ਦੇਖੋ ਇਹ ਬੱਚੇ ਜਿਹੜੇ ਨਵੇਂ ਆ ਯੰਗਸਟਰਸ ਦੇ ਵਿੱਚ ਬਾਈ ਕਿਸੇ ਦੇ 21 22 19 32 ਕੋਈ ਮਤਲਬ ਛੋਟੀ ਉਮਰ ਦੇ 20 ਸਾਲ ਦਾ ਕੋਈ 33 ਸਾਲ ਦਾ ਕੋਈ ਫਿਰ ਮਤਲਬ 24 ਸਾਲ ਦਾ ਐ ਐਵਰੇਜ ਏਜ ਜੇ ਦੇਖੀਏ ਇਹੀ 24 ਬਣਦੀ ਹੈ ਤਾਂ ਸਾਨੂੰ ਇਹ ਸਾਰਿਆਂ ਨੂੰ ਰਲ ਕੇ ਆਪਣੀ ਸੁਸਾਇਟੀ ਦੇ ਵਿੱਚ ਸਪੈਸ਼ਲੀ ਨੌਜਵਾਨਾਂ ਨੂੰ ਅਵੇਅਰਨੈਸ ਜੂਰੇ ਪਹੁੰਚਾਉਣੀ ਚਾਹੀਦੀ ਹੈ ਕਿ ਮਿਹਨਤ ਕਰੋ ਔਰ ਵੇਲੜ ਰਹਿ ਕੇ ਹੋ ਜੇ ਕਮਾਂ ਚ ਲੋਕਾਂ ਦੇ ਬਾਹਰ ਬੈਠੇ ਲੋਕਾਂ ਦੀ ਜਿਹੜੇ ਉਹਨੂੰ ਫਸਲਾ ਲੈਂਦੇ ਆ ਜਾਂ ਤੁਹਾਨੂੰ ਆਪਣੀ ਗੱਲ ਆ ਲੈ ਲੈਂਦੇ ਉਸ ਨਾਮ ਸਰ 2000 ਕਾਪੀ ਲੈ ਕੇ ਪੰਜਾਬ ਪੁਲਿਸ ਨੇ ਕੋਰਸ ਜਾਰੀ ਕੀਤਾ ਲੋਡਰ ਦੇ ਲੈ ਕੇ 112 ਨੰਬਰ ਟਾਈਪ ਦਿੱਤਾ ਜਾ ਬਹੁਤ ਵਧੀਆ ਜੀ 112 ਦੇ ਉੱਤੇ ਹੀ ਸਾਡੀ ਜਿਹੜੀ ਮੇਨ ਇੱਕ ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਇਨਫੋਰਮੇਸ਼ਨ ਹੈਲਪਲਾਈਨ ਹੈ ਔਰ ਉਹਦੇ ਨਾਲ ਸਾਡੇ ਵੀ ਇਮੀਡੀਏਟ ਇਨਫੋਰਮੇਸ਼ਨ ਆਉਂਦੀ ਹੈ ਜਿਹੜੇ ਮੁਹਾਲੀ ਦੇ ਵਿੱਚ ਸਾਡਾ ਕੰਟਰੋਲ ਰੂਮ ਬੜਾ ਅਲਟਰਾ ਮਾਡਰਨ ਹੈ ਔਰ ਬੜਾ ਅੱਛੀ ਹੋਤੋਂ ਜਿਹੜੇ ਆਪਰੇਟਰਸ ਨੇ ਸਾਰੀ ਗੱਲ ਨੋਟ ਕਰਦੇ ਔਰ ਕਨਸਰਨਡ ਪੁਲਿਸ ਸਟੇਸ਼ਨ ਨੂੰ ਉਹਦਾ ਜਿਸਟ ਕੱਟ ਕੇ ਇਮੀਡੀਏਟਲੀ ਜਿਹੜੀ ਇਨਫੋਰਮੇਸ਼ਨ ਆ ਫਲੋ ਕਰਦੀ ਹੈ ਠੀਕ ਹੈ ਸਰ ਹਾਂਜੀ ਸਰ ਸਰ ਇੱਕ ਮਿੰਟ ਸਰ ਚਾਰ ਦਿਨ ਪਹਿਲਾਂ ਮੇਰਾ ਸਨੀਚ ਹੋਇਆ ਆਪ ਨੂੰ ਤੇ ਮਿਲ ਜਾ ਰਿਹਾ ਹੈ ਯੋਸੇ ਤੇ ਰੋਹਿਰ ਬਸ ਕਰੋ